ਕੀ ਕਰਨ ਕੀ ਆਇਆ ਸੀ ਇੱਧਰ? ਕੀ ਕਰਨ ਆਇਆ ਸੀ ਇੱਥੇ?
ਘਿਓ ਚੱਕਿਆ ਕੇ ਗਲਤੀ ਹੋ ਗਈ ਜੀ। ਘਿਓ ਚੱਕਿਆ ਸੀ, ਗਲਤੀ ਹੋ ਗਈ ਜੀ।
ਡੈਰੀ ਤੋਂ ਪਹਿਲਾਂ ਵੀ ਚੋਰੀਆਂ ਕਰਦਾ?
ਨਹੀਂ ਜੀ, ਪਹਿਲਾਂ ਕੋਈ ਚੋਰੀ ਨਹੀਂ, ਕੋਈ ਨਸ਼ਾ ਨਹੀਂ।
ਨਸ਼ਾ ਕਰਦਾ ਕੋਈ? ਮੈਂ ਹੈਗਾ ਤੁਹਾਡਾ?
ਬਾਈ ਜੀ, ਮੇਰਾ ਨਾਮ ਪ੍ਰਵੀਨ ਕੁਮਾਰ ਹੈ। ਅਬੋਹਰ ਰੋਡ ਤੇ ਸਾਡੀ ਡੈਰੀ ਦਾ ਕੰਮ ਹੈ।
ਹੂੰ
ਸਾਡੀ ਦੁਕਾਨ ਤੇ, ਅਸੀਂ ਦੁਕਾਨ ਤੇ ਮੌਜੂਦ ਸੀ, ਅੰਦਰ ਗਏ ਆ ਸਮਾਨ ਚੱਕਣ ਵਾਸਤੇ। ਇੰਨੀ ਦੇਰ ਨੂੰ ਸਾਡੀ ਦੁਕਾਨ ਤੇ ਆਇਆ, ਸਕੂਟਰੀ ਲਾਈ ਆ ਬਾਹਰ, ਲਾ ਕੇ ਅੰਦਰ ਫਟਾਫਟ ਵੜਿਆ।
ਹੂੰ
ਮੈਂ ਅੰਦਰ ਆਪਦਾ ਧੂਪ ਬੱਤੀ ਕਰਨ ਲੱਗਿਆ ਤੇ ਮੁੰਡੇ ਨੇ ਵੇਖਿਆ ਵੀ ਦੁਕਾਨ 'ਚ ਕੋਈ ਵੜਿਆ। ਉਹਨੇ ਭੱਜ ਕੇ ਰੋਲਾ ਪਾਇਆ ਤੇ ਕੈਮਰੇ ਵਿੱਚ ਦੀ ਵੇਖਿਆ ਤੇ ਉਹਨੇ ਭੱਜ ਕੇ ਰੋਲਾ ਪਾਇਆ। ਜਦੋਂ ਕਿ ਸਾਡੇ ਘਿਓ ਦੇ ਪੈਕਟ ਚੱਕੇ ਸੀ, ਜਿਹੜੇ ਅੱਠ ਦਸ ਪੈਕਟ ਚੱਕੇ ਸੀ, ਅੱਠ ਸੀਗੇ, ਸੱਤ ਸੀ, ਸਾਨੂੰ ਗਿਣਤੀ ਦਾ ਨਹੀਂ ਪਤਾ। ਸਾਡੇ ਕੋਲੇ ਮੌਜੂਦ ਹੁਣ ਇਸ ਟਾਈਮ ਤੇ ਚਾਰ ਪੰਜ ਪੈਕਟ ਫਟੇ ਪਏ ਆ ਕਿਲੋ ਕਿਲੋ ਵਾਲੇ, ਦੋ ਤਿੰਨ ਹਜ਼ਾਰ ਦੇ ਲਗਭਗ ਬਣਦੀ ਹੈ ਜਿਨ੍ਹਾਂ ਦੀ ਕੀਮਤ।
ਪਹਿਲਾਂ ਵੇਖਿਆ ਇਹਨੂੰ ਇੱਥੇ ਕਿਤੇ?
ਨਹੀਂ, ਅਸੀਂ ਕਦੇ ਨਹੀਂ ਵੇਖਿਆ ਜੀ, ਪਹਿਲੀ ਵਾਰੀ ਆਇਆ ਸਾਡੀ ਦੁਕਾਨ ਤੇ। ਲੇਕਿਨ ਸਾਡੇ ਆਂਢ ਗੁਆਂਢ ਸਾਨੂੰ ਪਤਾ ਲੱਗਿਆ ਵੀ ਬੜੀਆਂ ਜ਼ਿਆਦਾ ਇਹਨੇ ਚੋਰੀਆਂ ਕੀਤੀਆਂ। ਤਿੰਨ ਚਾਰ ਚੋਰੀਆਂ ਕਿਸੇ ਸਾਡੇ ਗੁਆਂਢ ਦੇ ਵਿੱਚ ਦੁਕਾਨ ਤੇ ਕੀਤੀਆਂ, ਪਰਸੋਂ ਚੌਥੇ ਸਾਡੀ ਦੁਕਾਨ ਤੋਂ ਥੋੜੀ ਦੂਰ ਕੀਤੀਆਂ, ਫਿਰ ਉਸ ਤੋਂ ਅੱਗੇ ਪਿੱਛੇ ਕੀਤੀਆਂ।
ਨਾਮ ਹੈਗਾ ਤੁਹਾਡਾ?
ਮੇਰਾ ਨਾਮ ਮੰਗਤ ਰਾਮ ਬਾਈ। ਚੋਰੀਆਂ ਕਰਦਾ ਬਾਈ ਤੇ ਅੱਜ ਇਹਨਾਂ ਦਾ ਘਿਓ ਚੱਕਿਆ, ਪਰਸੋਂ ਉੱਥੇ ਮੇਰੀ ਤੇਲ ਦੀ ਪੇਟੀ ਲੈ ਗਿਆ।
ਹਾਂ। ਹੂੰ ਇਹ ਇੱਕ ਹੀ ਬੰਦਾ ਜਿਹੜਾ ਇੱਥੇ ਚੋਰੀਆਂ ਕਰਦਾ?
ਸਾਨੂੰ ਤਾਂ ਇਹੀ ਦਿਖਦਾ ਜੀ।
ਹਾਂ, ਤੁਹਾਡੇ ਕੀ ਲੈ ਕੇ ਗਿਆ ਸੀਗਾ ਇਹ?
ਤੇਲ ਦੀ ਪੇਟੀ।
ਹਾਂ, ਫੜਿਆ ਹੋਣਾ?
ਫੜਿਆ, ਹੁਣ ਫੜਿਆ ਗਿਆ ਅੱਜ।
ਹਾਂ, ਮੰਨ ਗਿਆ?
ਮੰਨੀ ਜਾਂਦਾ, ਮੰਨੀ ਨਹੀਂ ਜਾਂਦਾਗਾ।
ਹੂੰ ਇਹ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਜਾਂ ਕੀ ਹੈ?
ਪਤਾ ਹੀ ਨਹੀਂ ਕਿੱਥੋਂ ਰਹਿਣ ਵਾਲਾ।
ਕੋਈ ਨਸ਼ਾ ਨੁਸ਼ਾ ਲਾ- ਲੱਗਦਾ ਕੀਤਾ ਕੋਈ ਇਹਦਾ?
ਹਾਂਜੀ,
ਨਸ਼ਾ ਨੁਸ਼ਾ ਦਾ ਲੱਗਦਾ ਕੋਈ ਨਸ਼ਾ ਕੀਤਾ ਹੋਇਆ ਇਹਦਾ ਕੋਈ?
ਕੋਈ ਸਮਝ ਹੀ ਨਹੀਂ ਆਉਂਦੀ ਇਹਦੀ।
ਫੜਿਆ ਹੈਗਾ।
ਬਈ ਮੈਨੂੰ ਤਾਂ ਹੁਣੇ ਫੋਨ ਆਇਆ, ਕਹਿੰਦੇ ਯਾਰ ਇਹ ਘਿਓ ਚੋਰੀ ਕਰਦਾ ਫੜਿਆ ਗਿਆ ਤੇ ਆਹ ਐਕਟਿਵਾ ਫੜੀ ਜੀ, ਇਹਨਾਂ ਦੇ ਨੰਬਰ ਵੀ ਹੈ ਨਹੀਂ।
ਹੂੰ
ਜੇ ਆਮ ਬੰਦਾ ਇਹਨੂੰ ਲੈ ਕੇ ਤੁਰ ਜੇ ਤੇ ਮੇਰੇ ਖਿਆਲ ਨਾਲ ਦੋ ਹਜ਼ਾਰ ਦਾ ਪੱਚੀ ਸੌ ਦਾ ਚਲਾਨ ਨਾਲ ਦੇ ਨਾਲ ਭੜਕਾ ਦਿੰਦੇ ਪੁਲਿਸ ਵਾਲੇ, ਤੇ ਐਵੇਂ ਨੰਬਰ ਪਲੇਟਾਂ ਤੋਂ ਬਗੈਰ ਹੀ ਵਹੀਕਲ ਚੱਲੀ ਜਾਂਦੇ ਆ।
ਹੂੰ ਇਹ ਦਿਨ ਦੇ ਤੜਕਸਾਰ ਹੀ ਹਜੇ ਅ, ਮੰਨ ਲਓ ਦਿਨ ਚੜਿਆ ਹੈਗਾ ਤੇ ਸਵੇਰ ਨਾਲ ਹੀ ਚੋਰੀ ਕਰਨ ਆ ਗਏ।
ਇਹ ਅਜੂਬੇ ਦੇ ਚੋਰੀ ਹੋਈ ਸੀਗੀ ਜੀ ਅੱਜ ਤੋਂ ਕੁਝ ਟਾਈਮ ਪਹਿਲਾਂ।
ਹੂੰ ਹੂੰ
ਇਹ ਉਹਦੇ ਪਹਿਲਾਂ ਉਹਦੀ ਵੀਡੀਓ 'ਚ ਵੀ ਆਇਆ, ਇਹਨੇ ਇਕੱਲਾ ਗੱਲਾ ਖੋਲਿਆ ਉਹਨਾਂ ਦਾ, ਫਿਰ ਸਿਲੰਡਰ ਸਿਲੰਡਰ ਚੋਰੀ ਕੀਤਾ ਰੈੱਡ ਕਰਾਸ ਭਵਨ ਦੇ ਕੋਲੋਂ।
ਹੂੰ
ਤੇ ਸਾਡੀਆਂ ਹਬੋਰ ਰੋਡ ਦੀਆਂ ਵਾਰਦਾਤਾਂ 'ਚ ਇਹ ਇਹਦੀ ਵੀਡੀਓ ਪਈ ਹੈ ਪੁਰਾਣੀ।
ਹੂੰ
ਪਹਿਲਾਂ ਇਹਨੂੰ ਪੁਲਿਸ 'ਚ ਫੜਾਇਆ ਸੀਗਾ ਤੇ ਪੁਲਿਸ ਵਾਲਿਆਂ ਨੇ ਇਹਨੂੰ ਇੱਕ ਦਿਨ ਨਹੀਂ ਰੱਖਿਆ ਗਿਆ, ਛੱਡਤਾ ਸੀਗਾ।
ਹੂੰ।
ਵਾਰਦਾਤਾਂ ਇਹਦੀਆਂ ਬਥੇਰੀਆਂ ਹੈਗੀਆਂ ਹਬੋਰ ਰੋਡ ਦੇ ਵਿੱਚ, ਇਹਦੀਆਂ ਵੀਡੀਓ ਤੇ ਫੋਟੋ ਵੀ ਪਈਆਂ ਕਈਆਂ ਕੋਲੇ ਤਾਂ।
ਸਾਡੇ ਕੋਲੇ ਜੀ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ ਨੌ ਵਜੇ ਅ, ਵੀ ਇੱਕ ਚੋਰ ਫੜਿਆ ਸੀ ਨਾਗਪਾਲ ਡੇਅਰੀ ਤੇ ਚੋਰੀ ਕਰਦਾ, ਤੇ ਅਸੀਂ ਇੱਕ ਸੌ ਬਾਰਾਂ ਤੋਂ ਮੌਕੇ ਤੇ ਪਹੁੰਚੇ ਹਾਂ ਤੇ ਇਹਨੂੰ ਲੈ ਕੇ ਚੱਲੇ ਆ ਜੀ।
ਹੂੰ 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 ਹੂੰ
ਤੇ ਅਗਲੀ ਬਣਦੀ ਕਾਰਵਾਈ ਜਿਹੜੀ ਚੌਂਕੀ ਵੱਲੋਂ ਕੀਤੀ ਜਾਊਗੀ, ਇੰਚਾਰਜ ਨਾਲ ਗੱਲ ਹੋ ਗਈ ਹੈ ਜੀ।
ਕੀ ਅ, ਚੋਰੀ ਕੀ ਕਰਦਾ ਸੀਗਾ, ਕੁਛ ਦੱਸਿਆ ਜੀ ਇਹਨਾਂ ਨੇ?
ਉਹ ਤਾਂ ਜੀ ਇਹਨਾਂ ਨੇ ਜਿਹੜੇ ਹੈਗੇ ਆ ਮਤਲਬ ਇੰਚਾ- ਇਹਨਾਂ ਨੇ ਦੱਸਿਆ ਵੀ ਇਹ ਸਵੇਰ ਹੀ ਵੜ ਗਿਆ ਸੀਗਾ ਆਪਣੇ, ਤੇ ਇਹਨਾਂ ਨੇ ਮੌਕੇ ਤੇ ਫੜ ਲਿਆ ਜੀ।
ਹਾਂ,
ਹਾਂ, ਚੋਰੀ ਚਾਰੀ ਦਾ ਮੰਨ ਲਓ ਕਰਦਾ ਸੀਗਾ, ਉਸ ਤੋਂ ਬਾਅਦ ਇਹਨੇ ਮੌਕੇ ਤੇ ਫੜ ਲਿਆ।
ਬੱਸ ਅੱਡਾ ਚੌਂਕ ਲੈ ਜਾ ਰਹੇ ਹੋ?
ਹਾਂਜੀ ਹਾਂਜੀ, ਬੱਸ ਅੱਡਾ ਚੌਂਕ।
ਠੀਕ।